ਅਸੀਂ ਨਾਲ ਦੇ ਘਰ 'ਚ ਰਹਿੰਦੇ ਹਾਂ, ਸਾਡੇ ਗਵਾਂਢੀ ਹੈ, ਚੰਨਾ ਨਗਰ ਤੋਂ ਮੈਂ ਹੈਗੀ, ਗਲੀ ਨੰਬਰ 3 ਹੈ ਨਾ। ਸਾਡੇ ਗਵਾਂਢੀ ਹੈ, ਉਹ ਜਦੋਂ ਵੀ ਅਸੀਂ ਆਉਂਦੇ ਜਾਂਦੇ ਕਿਤੇ ਵੀ, ਉਹ ਇੰਨੇ ਗੰਦੇ ਤਰੀਕੇ ਨਾਲ ਛੇੜਦੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਜਦੋਂ ਵੀ ਅਸੀਂ ਉਹਨਾਂ ਦੀ ਫੈਮਿਲੀ ਨੂੰ ਕਹਿੰਦੇ, ਉਹਦੀ ਸਿਸਟਰ ਜਿਹੜੀ ਹੈਗੀ ਕੁੜੀ ਆ ਉਹਨਾਂ ਦੀ, ਉਹ ਉਲਟਾ ਸਾਨੂੰ ਇੰਨੇ ਗੰਦੇ ਗੰਦੇ ਵਰਡਸ ਬੋਲਦੇ, ਗਾਲਾਂ ਕੱਢਦੇ ਉੱਚੀ ਉੱਚੀ, ਮਹੱਲੇ 'ਚ ਮੈਨੂੰ ਇੰਨਾ ਬਦਨਾਮ ਕੀਤਾ ਹੋਇਆ ਵਾ।
ਤੁਸੀਂ ਥਾਣੇ ਆਏ ਹੋ, ਭਾਰਗੋ ਕੈਂਪ ਥਾਣੇ ਦੇ ਵਿੱਚ।
ਹਾਂਜੀ।
ਅੱਜ ਤੁਹਾਨੂੰ ਥਾਣੇ ਆਣਾ ਪਿਆ, ਪੁਲਿਸ ਤੁਸੀਂ ਮੌਕੇ ਤੇ ਬੁਲਾਈ ਸੀਗੀ?
ਭਾਜੀ, ਮੈਂ ਪਰਸੋਂ ਤੋਂ ਆ ਰਹੀ ਹਾਂ ਥਾਣੇ ਤੇ। ਜਦੋਂ ਦੀ ਮੇਰੇ ਨਾਲ ਵਾਰਤਾਲਾਪ ਹੋਈ ਹੈ, ਜਦੋਂ ਦੀ ਉਹਦੀ ਫੈਮਿਲੀ ਨੇ ਮੇਰੇ ਨਾਲ ਕੁੱਟਮਾਰ ਕੀਤੀ, ਮੈਂ ਉਦੋਂ ਤੋਂ ਆ ਰਹੀ ਹਾਂ ਥਾਣੇ ਤੇ, ਠੀਕ ਹੈ ਜੀ। ਉਸ ਤੋਂ ਬਾਅਦ ਸਾਡੀ ਕੋਈ ਉੱਥੇ ਸੁਣਵਾਈ ਨਹੀਂ ਆ ਰਹੀ ਹਜੇ ਵੀ। ਦੇਖੋ, ਅਸੀਂ ਭਾਜੀ 4 ਵਜੇ ਤੋਂ ਆ ਕੇ ਬੈਠੇ ਹਾਂ, 4 ਵਜੇ ਤੋਂ ਆ ਕੇ ਬੈਠੇ, ਸਾਹਮਣੇ ਵਾਲੀ ਪਾਰਟੀ ਹਜੇ ਤੱਕ ਨਹੀਂ ਆਈ ਹੈਗੀ, ਠੀਕ ਹੈ।
ਅੱਗੇ ਆ ਜਾਓ ਥੋੜਾ ਮੈਂ।
ਅੱਛਾ ਜੀ।
ਅਸੀਂ ਇਹ ਚਾਹੁੰਦੇ ਹਾਂ ਕਿ ਜੇ ਅਸੀਂ ਤੁਹਾਡੇ ਕੋਲ ਕੰਪਲੇਂਟ ਕੀਤੀ ਹੈ ਤੇ ਸਾਡੇ ਸਾਹਮਣੇ ਦੀ ਪਾਰਟੀ ਹਜੇ ਤੱਕ ਆਈ ਕਿਉਂ ਨਹੀਂ ਹੈਗੀ? ਅਸੀਂ ਪਰਸੋਂ ਤੋਂ ਗੇੜੇ ਕੱਢ ਰਹੇ, ਇੱਕ ਵਾਰੀ ਵੀ ਸਾਹਮਣੇ ਵਾਲੀ ਪਾਰਟੀ ਨਹੀਂ ਆਈ।
ਕਿਹਦੇ ਵੱਲੋਂ ਛੇੜਖਾਨੀ ਕੀਤੀ ਜਾਂਦੀ ਹੈ ਜੀ?
ਸਾਡੇ ਗਵਾਂਢੀ ਹੈ।
ਕੀ ਨਾਮ ਆ ਉਹਦਾ?
ਸਰਬਜੀਤ ਵੱਲੋਂ।
ਅੱਛਾ।
ਨਹੀਂ, ਗੱਲ ਸਾਰੀ ਹੈ ਕੀ ਹੈ? ਕਿੱਥੋਂ ਸ਼ੁਰੂ ਹੋਇਆ ਸੀ ਮੈਟਰ, ਕੀ ਗੱਲ ਹੈ?
ਗੱਲ ਇਹ ਹੈਗੀ ਭਾਜੀ, ਪਹਿਲਾਂ ਤਾਂ ਦੇਖੋ ਉਹਨਾਂ ਦੀ ਜਿਹੜੀ ਵਾਈਫ ਆ, ਉਹ ਨਾ ਮੇਰੇ ਤੇ ਕਾਫੀ ਐਲੀਗੇਸ਼ਨਸ ਲਗਾਉਂਦੀ ਸੀ ਗਲਤ ਗਲਤ, ਠੀਕ ਹੈ। ਉੱਤੋਂ ਮੇਰੀ ਉਹਨਾਂ ਨਾਲ ਬਹਿਸ ਹੁੰਦੀ ਸੀ। ਫਿਰ ਉਸ ਤੋਂ ਬਾਅਦ ਉਹ ਬਹਿਸ ਦੇ ਚੱਕਰਾਂ 'ਚ, ਹਾਂਜੀ, ਬਿਲਕੁਲ ਨਾਲ ਆ।
ਮਤਲਬ ਤੁਹਾਡੇ ਨਾਲ ਹੀ ਘਰ ਆ ਉਹਨਾਂ ਦਾ ਵੀ?
ਫਿਰ ਉਸ ਤੋਂ ਬਾਅਦ ਚੰਨਨ ਨਗਰ।
ਠੀਕ ਹੈ। ਕਿਹੜਾ ਏਰੀਆ ਪੈ ਜਾਂਦਾ?
ਫਿਰ ਉਸ ਤੋਂ ਬਾਅਦ ਜਦੋਂ ਵੀ ਅਸੀਂ ਲੰਘਣਾ ਲੰਘਣਾ, ਉਹਦੇ ਘਰ ਵਾਲੇ ਨੇ ਮੈਨੂੰ ਇੰਨੇ ਗੰਦੇ ਤਰੀਕੇ ਨਾਲ ਦੇਖਣਾ, ਘੂਰ ਕੇ ਵੱਟ ਕੇ ਦੇਖਣਾ ਸੀ, ਕਦੀ ਵੀ ਕਿਤੋਂ ਕੰਮ ਤੋਂ ਗਲਤ ਗਲਤ ਮਤਲਬ ਐਕਸ਼ਨ ਕਰਨੇ ਹਨਾ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਮੈਂ ਹਲੇ ਪਰਸੋਂ ਰਾਤ ਨੂੰ 6:45 ਤੇ ਮੈਂ ਉਹਨਾਂ ਨਾਲ ਗੱਲ ਕਰਨ ਗਈ ਸੀ ਘਰੇ, ਠੀਕ ਹੈ ਜੀ। ਤੁਸੀਂ ਮੇਰੇ ਤੇ ਇੰਨੇ ਗਲਤ ਐਲੀਗੇਸ਼ਨ ਲਾਉਂਦੇ ਪਏ ਆ, ਤੁਹਾਡਾ ਬੰਦਾ ਮੈਨੂੰ ਏਦਾਂ ਘੂਰ ਵੱਟ ਕੇ ਦੇਖਦਾ। ਮੈਂ ਹਾਲਾਂਕਿ ਗੱਲ ਕਹੀ ਗਈ ਭਾਜੀ, ਉਹ ਦੱਸਣ ਲਾਇਕ ਨਹੀਂ ਹੈਗੇ, ਉਹ ਅਸੀਂ ਅੰਦਰ ਆਪੇ SHO ਦੇ ਸਾਹਮਣੇ ਦੱਸ ਦਾਂਗੇ ਨਾ।
ਇਹ ਉਹ ਕੀ ਰੈਕਸ਼ਨ ਚਲਾਉਂਦੇ?
ਉਸ ਤੋਂ ਬਾਅਦ ਹਨਾ
ਨਹੀਂ, ਅੱਜ ਪੁਲਿਸ ਗਈ ਸੀਗੀ ਤੁਹਾਡੇ ਨਾਲ?
ਅੱਜ ਸਾਡੀ, ਹਾਂਜੀ ਭਾਜੀ, ਬਹੁਤ।
ਮਤਲਬ ਪਰਸੋਂ ਰਾਤ ਦੀ ਤੁਸੀਂ ਕੰਪਲੇਂਟ ਦਿੱਤੀ ਹੈ?
ਪਰਸੋਂ ਰਾਤ ਦੀ ਕੰਪਲੇਂਟ ਕੀ ਦਿੱਤੀ ਆ, ਉਹ ਹੁਣ ਸਾਡੇ ਨਾਲ ਗਏ ਸੀ ਉਹਨਾਂ ਦੇ ਘਰੇ ਤੇ ਨਹੀਂ ਲੈ ਕੇ ਆਈ ਭਾਜੀ, 1 ਘੰਟਾ ਹੋ ਗਿਆ ਉਹਨਾਂ ਦੇ ਘਰ ਜਾਏ ਨੂੰ, ਹਜੇ ਤੱਕ ਉਹ ਬੰਦੇ ਹਲੇ ਇੱਥੇ ਪਹੁੰਚੇ ਨਹੀਂ ਹੈਗੇ,
ਤੇ ਲੈ ਆਈ ਪੁਲਿਸ ਉਸ ਵਿਅਕਤੀ ਨੂੰ ਲੈ ਆਈ ਹੈ?
ਹੂੰ
ਠੀਕ ਆ। ਅਸੀਂ ਚਾਹੁੰਦੇ ਹਾਂ ਸਾਡੀ ਸੁਣਵਾਈ ਕਰੋ, ਕਿਉਂ ਨਹੀਂ ਸਾਡੀ ਸੁਣਵਾਈ ਕਰਦੇ ਪਏ?
ਜੀ।
ਹੂੰ
ਠੀਕ ਹੈ ਜੀ, ਅਸੀਂ ਪਰਸੋਂ ਤੋਂ ਇੱਥੇ ਕਹਿ ਰਹੇ ਹਾਂ ਕਦੀ।
ਸੋ ਮੌਕੇ ਦੇ SHO ਸਾਹਿਬ ਨਾਲ ਵੀ ਗੱਲਬਾਤ ਕਰਾਂਗੇ।
ਐਸਐਚਓ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ।
SHO ਸਾਹਿਬ, ਕੀ ਮੈਟਰ ਕੀ ਸਾਰਾ ਇਹ?
ਇਹ ਲੜਕੀ ਕੰਪਲੇਂਟ ਦਿੱਤੀ ਵੀ ਮੈਂ ਜਦੋਂ ਵੀ ਆਪਣੇ ਕੰਮ ਤੇ ਜਾਂਦੀ, ਮੈਨੂੰ ਤੰਗ ਪਰੇਸ਼ਾਨ ਕਰਦੇ ਸਾਡੇ ਗੁਆਂਢੀ ਹੈ।
ਜੀ।
ਜਿਹਨੇ ਨਾਲ ਕੁੱਟਮਾਰ ਵੀ ਕੀਤੀ, ਬਾਕੀ ਦੇ ਦਿੰਦੇ ਜੋ ਕੰਪਲੇਂਟ ਦਿੱਤੀ, ਦੂਜੀ ਪਾਰਟੀ ਵੀ ਆ ਰਹੀ।
ਜੀ, ਅੱਛਾ, ਦੂਜੀ ਪਾਰਟੀ ਤੁਸੀਂ ਬੁਲਾ ਲਿਆ?
ਹਾਂ, ਆ ਰਹੀ ਹੈ, ਇਸੇ ਪਰ ਨੂੰ ਤਾਂ ਵੇਟ ਕਰੇ, ਜੋ ਕਾਰਵਾਈ ਹੋਈ ਕਰਾਂਗੇ।
ਜੀ ਜੀ, ਉਹ ਇਹ ਜਿੱਦਾਂ ਕਹਿ ਰਹੇ ਛੇੜਖਾਨੀ ਕੀਤੀ ਗਈ ਹੈ ਕੁਛ, ਕੋਈ ਇਦਾਂ ਦੀ ਗੱਲ ਆਈ ਸਾਹਮਣੇ?
ਉਹ ਤਾਂ ਜੋ ਉਹ ਜੋ ਪ੍ਰੂਫ ਦੇਣਗੇ, ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਕੋਈ CCTV video ਜਾਂ ਜਿੱਦਾਂ ਕੋਈ ਦਿਖਾ?
ਨਹੀਂ, ਹਜੇ ਕੋਈ ਨਹੀਂ ਹੈ।
ਇਹ ਕਹਿੰਦੇ ਕਿੱਦਾਂ ਆਪਾਂ 4 ਵਜੇ ਦੇ ਬੈਠੇ ਹੋਏ ਇੱਥੇ ਤੇ ਦੂਜੀ ਪਾਰਟੀ ਨਹੀਂ ਆਈ ਤੱਕ ਆਈ ਹੈ।
ਨਹੀਂ, ਮੈਂ ਥੋੜੀ ਹੈ।
ਅੱਛਾ, ਤੁਹਾਡੇ ਧਿਆਨ 'ਚ ਹੋਣਾ ਆ ਮਾਮਲਾ।
ਅੱਛਾ ਜੇ ਧਿਆਨ ਚੋਂ ਹੋਣਾ ਆ।
ਹਾਂਜੀ, ਕੋਈ ਨਹੀਂ, ਕਰਵਾ ਲਈ, ਜੋ ਹੋਊਗੀ ਸਖਤ ਕਾਰਵਾਈ ਕਰਾਂਗੇ, ਜ਼ਿੰਮੇਵਾਰ ਹੋਊਗੇ।
ਠੀਕ ਹੈ ਜੀ।
ਠੀਕ ਹੈ ਸਰ, ਠੀਕ ਹੈ। ਸੋ ਦੇਖ ਸਕਦੇ ਹੋ SHO ਸਾਹਿਬ ਨੇ ਆਸ਼ਵਾਸਨ ਦਿੱਤਾ ਕਿ ਜੋ
ਠੀਕ ਉਹਨਾਂ ਨੇ ਕਹਿ।
ਮੈਡਮ, SHO ਸਾਹਿਬ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹ ਜਿਹੜਾ ਉਹਨਾਂ ਦਾ ਕਾਰਵਾਈ ਕੀਤੀ ਜਾਊਗੀ।
ਹਾਂਜੀ, ਭਾਜੀ ਦੀ ਆਪਾਂ ਪਰਸੋਂ ਤੋਂ ਦੇਖੋ ਵੇਟ ਕਰ ਰਹੇ ਹਾਂ, ਹਜੇ ਤੱਕ ਤਾਂ ਕੋਈ ਕਾਰਵਾਈ ਕੀਤੀ ਨਹੀਂ ਗਈ।
ਹਾਂਜੀ।
ਬਾਕੀ ਦੇਖੋ ਵੇਟ ਤਾਂ ਕਰਦੇ ਆ, ਜੇ ਹੁੰਦੀ ਆ ਅਸੀਂ ਤੁਹਾਨੂੰ ਦੱਸ ਦਾਂਗੇ।
ਕੀ ਮਾਤਾ ਜੀ, ਹੁਣ ਦੱਸੋ, ਤੁਸੀਂ ਮਦਰ ਹੋ ਇਹਨਾਂ ਦੇ?
ਹਾਂਜੀ।
ਸੋ ਇਹ ਮਾਮਲਾ ਜਿਹੜਾ ਤੁਹਾਨੂੰ ਦੱਸ ਦਈਏ ਕਿ ਜਿਹੜਾ ਕੀ ਮੰਗ ਕੀ ਹੈ ਤੁਹਾਡੀ?
ਉਹ ਮਾਮਲਾ
ਮੰਗ ਇਹੀ ਹੈ ਕਿ ਦੇਖੋ ਜੀ, ਮੈਨੂੰ ਆਪਣੇ ਹੱਕ ਦਿੱਤਾ ਜਾਵੇ ਤਾਂ ਕਿ ਅਸੀਂ ਖੁੱਲ੍ਹ ਕੇ ਆਪਣੀ ਫੈਮਿਲੀ ਲਈ ਖੜ ਸਕੀਏ, ਅਸੀਂ ਜੋਬ ਤੇ ਜਾ ਸਕੀਏ।
ਜਿਹੜਾ ਤੁਸੀਂ ਕਹਿ ਰਹੇ ਸੀ ਕੂੜਾ ਵਗੈਰਾ ਸਿੱਟਿਆ ਜਾਂਦਾ ਘਰ ਦੇ ਵਿੱਚ, ਉਹ ਦਿਖਾਓਗੇ ਵੀਡੀਓ ਕਿੱਥੇ ਹੈ?
ਹਾਂਜੀ, ਉਹ ਕਿਸੇ ਹੋਰ ਦੇ, ਸਾਡੇ ਉਹ ਗਵਾਂਢੀ ਹੈ।
ਅੱਛਾ, ਉਹ ਮਤਲਬ ਕਿਸੇ ਹੋਰ ਦੇ ਘਰ 'ਚ ਹੈ।
ਹਾਂਜੀ,
ਕਿੰਨੇ ਕੁ ਮਤਲਬ ਲੋਕਾਂ ਨੂੰ ਪਰੇਸ਼ਾਨ ਕੀਤਾ ਗਿਆ ਜੀ?
ਇੱਕੋ ਹੀ ਬੰਦੇ ਨੇ ਪੂਰੇ ਮੁਹੱਲੇ ਨੂੰ ਪਰੇਸ਼ਾਨ ਕੀਤਾ, ਪੂਰਾ ਮੁਹੱਲਾ ਦਵਾਈ ਵਾਸਤੇ ਖੜਾ ਹੈ।
ਪੂਰੀ ਗਲੀ ਨੂੰ? ਹੋਰ ਕਿੰਨੇ ਕੁ ਲੇਡੀਜ਼ ਆਏ ਨੇ?
ਬਹੁਤ ਲੇਡੀਜ਼ ਆਈਆਂ, ਉਹ ਫਰੰਟ ਆਫ ਕੈਮਰਾ ਨਹੀਂ ਆ ਸਕਦੀਆਂ, ਬਟ ਉਹ ਜਦੋਂ ਸਾਹਮਣੇ ਵਾਲੀ ਪਾਰਟੀ ਆਉਂਗੀ, ਸਾਰੀਆਂ ਗਵਾਹ ਦੇਣ
ਹੂੰ
ਤੁਹਾਡੇ ਪਰਿਵਾਰ 'ਚ ਵੀ ਆਇਆ ਕੋਈ?
ਨੂੰ ਬੈਠੀਆਂ ਨੇ।
ਹੂੰ
ਹਾਂਜੀ, ਮੇਰੇ ਮਦਰ ਆਏ ਨੇ, ਮੇਰੇ ਬ੍ਰਦਰ ਆ ਰਹੇ ਨੇ, ਠੀਕ ਹੈ,
ਅੱਛਾ ਜੀ।
ਹੂੰ
ਤੇ ਅਸੀਂ ਪਰਸੋਂ ਤੋਂ ਹੀ ਆ ਰਹੇ ਭਾਜੀ।
ਤੇ ਕਿੰਨੇ ਚਿਰ ਤੋਂ ਇਹ ਜਿਹੜਾ ਸਰਬਜੀਤ ਦਾ ਨਾਮ ਦਾ ਵਿਅਕਤੀ ਹੈ, ਉਹ ਕਿੰਨੇ ਚਿਰ ਹੋ ਗਏ ਤੁਹਾਨੂੰ ਤੰਗ ਕਰਦੇ ਨੂੰ?
ਭਾਜੀ, ਕਾਫੀ ਦੇਰ ਹੋ ਗਈ, ਅਸੀਂ ਇਗਨੋਰ ਹੀ ਕਰਦੇ ਰਹੇ ਹਾਂ, ਕਿਉਂਕਿ ਸਮਝਦਾਰੀ ਹੁੰਦਾ ਪਹਿਲਾਂ ਇਗਨੋਰ ਕਰੋ, ਪਰ ਜਦੋਂ ਹੱਦ ਪਾਰ ਹੋ ਜਾਵੇ ਫਿਰ ਤਾਂ ਬੋਲਣਾ ਹੀ ਚਾਹੀਦਾ।
ਇਹ ਤੁਸੀਂ ਕਦੀ ਪਰਿਵਾਰ ਨਾਲ ਜਾ ਕੇ ਉਹਨਾਂ ਦੇ ਕਿਤੇ ਘਰਦਿਆਂ ਨਾਲ ਗੱਲ ਨਹੀਂ ਕੀਤੀ ਕਿ ਮੈਨੂੰ ਤੰਗ ਪਰੇਸ਼ਾਨ ਕਰ ਰਿਹਾ?
ਭਾਜੀ, ਜਦੋਂ ਵੀ ਗੱਲ ਕਰਦੇ ਸੀ ਉਧਰੋਂ ਗਾਲਾਂ ਆਉਂਦੀਆਂ ਸੀ।
ਹੂੰ
ਅੱਛਾ, ਸਾਰੇ ਪਰਿਵਾਰ ਵੱਲੋਂ ਗਾਲਾਂ ਕੱਢੀਆਂ ਜਾਂਦੀਆਂ ਸੀ?
ਹਾਂਜੀ,
ਨਹੀਂ, ਪਰਸੋਂ ਜਦੋਂ ਗੱਲ ਹੋਈ ਤੁਹਾਡੀ, ਤੁਸੀਂ ਪੁਲਿਸ ਨੂੰ ਮੌਕੇ ਤੇ ਬੁਲਾਇਆ ਸੀਗਾ?
ਹੁਣ ਅਸੀਂ ਪਰਸੋਂ ਵੀ ਗੱਲ ਹੀ ਕਰਨ ਗਏ, ਪਰਸੋਂ ਵੀ ਗੱਲ ਕਰਨ ਗਏ ਸੀ, ਉਹਨਾਂ ਨੇ ਗੱਲ ਨਹੀਂ ਸੁਣੀ ਮੇਰੀ, ਠੀਕ ਆ। ਉੱਤੋਂ ਦੀ ਮੈਨੂੰ ਗਾਲਾਂ ਕੱਢੀਆਂ। ਜਦੋਂ ਮੈਂ ਕਿਹਾ ਕਿ ਗਾਲ ਨਾ ਕੱਢੋ, ਤੁਹਾਡਾ ਕੋਈ ਰਾਈਟ ਨਹੀਂ ਬਣਦਾ, ਉਹਨਾਂ ਨੇ ਉਹਦੀ ਕੁੜੀ ਨੇ ਮੈਨੂੰ ਬੈਕ
ਹੈਲੋ, ਉਹ ਯਾਰ ਖਬਰ ਚੱਲਦੀ ਵੀ ਲਾਈਵ, ਇੱਕ ਮਿੰਟ ਯਾਰ
ਕਿਹਦੇ ਵੱਲੋਂ ਗਾਲਾਂ ਕੱਢੀਆਂ ਗਈਆਂ?
ਉਹਨਾਂ ਸਰਬਜੀਤ ਵੱਲੋਂ ਵੀ, ਉਹਦੀ ਵਾਈਫ ਵੱਲੋਂ ਵੀ, ਉਹਦੀ ਬੇਟੀ ਵੱਲੋਂ ਵੀ।
ਕਰਦਾ ਲਾਈਵ ਤੇ ਆ ਯਾਰ, ਖਬਰ ਕਰ ਰਿਹਾ।
ਉਹਦੀ ਬੇਟੀ ਵੱਲੋਂ ਮੇਰੇ ਕੁੱਟਮਾਰ ਕੀਤੀ ਗਈ, ਸਰਬਜੀਤ ਵੱਲੋਂ ਨੇ ਮੈਨੂੰ ਬੈਟ ਟੱਚ ਫੜਿਆ ਸੀਗਾ, ਉਹਦੀ ਵਾਈਫ ਨੇ ਮੇਰੇ ਥੱਪੜ ਮਾਰੇ
ਹੂੰ
ਅੱਛਾ ਅੱਛਾ।
ਆਪਣੇ ਘਰ ਅੰਦਰ ਵੜ ਤੇ। ਉਹ ਚੀਜ਼ ਸਾਰਾ ਕੈਮਰਾ ਰਿਕਾਰਡਿੰਗ ਹੈ, ਮੈਂ ਚਾਹੁੰਦੀ ਹਾਂ ਕਿ ਕੈਮਰਾ ਤੋਂ ਰਿਕਾਰਡ ਕਢਾ ਕੇ ਦਿਖਾਇਆ ਜਾਵੇ।
ਨਹੀਂ, ਉਹ ਕਿਹੜੀ ਤੁਸੀਂ ਜਦੋਂ ਸੀਸੀਟੀਵੀ ਕਿੱਥੇ ਲੱਗਾ ਕੈਮਰਾ ਜਿਹੜਾ ਤੁਸੀਂ ਕਹਿ ਰਹੇ ਹੋ?
ਉਹਨਾਂ ਦੇ ਘਰ ਦੇ ਆਪੋਜ਼ਿਟ ਸਾਈਡ। ਹਾਂਜੀ,
ਪਤਾ ਹੀ ਇਦਾਂ ਦੇ ਤੁਸੀਂ ਇਲਜ਼ਾਮ ਲਗਾ ਰਹੇ ਹੋ ਕਿਸੇ ਦੇ ਉੱਪਰ, ਉਹਦੇ ਕੋਈ ਐਵੀਡੈਂਸ ਵੀ ਸਾਨੂੰ ਚਾਹੀਦਾ
ਹੂੰ
ਨਹੀਂ ਹੈਗੇ, ਹੈਗੇ ਭਾਜੀ, ਐਵੀਡੈਂਸ ਹੈਗੇ ਆ।
ਨਾ। ਤੇ ਪੁਲਿਸ ਗਈ ਨਹੀਂ, ਉਹਨਾਂ ਨੇ ਸੀਸੀਟੀਵੀ ਕਢਾ ਖੰਗਾਲੀ ਨਹੀਂ ਉੱਥੇ?
ਭਾਜੀ, ਸਾਹਮਣੇ ਵਾਲੀ ਪਾਰਟੀ ਆਵੇ ਤਾਂ ਸਹੀ, ਪਹਿਲਾਂ ਆਪਣਾ ਪੱਖ ਤਾਂ ਰੱਖੇ। ਜਦੋਂ ਮੁਕਰਨਗੇ ਆਪਣੀ ਗੱਲ ਤੋਂ, ਫਿਰ ਸੀਸੀਟੀਵੀ ਕਢਾ ਲਾਂਗੇ।
ਮੈਨੂੰ ਤੁਸੀਂ ਕਹਿੰਦੇ ਤੁਹਾਡੇ ਇੱਥੇ ਆਏ ਨਹੀਂ, ਸਾਹਮਣੇ ਨਹੀਂ ਆ ਰਹੇ ਹੋ
ਹਾਂਜੀ, ਆਏ ਨਹੀਂ ਰੁਪਏ ਭਾਜੀ, ਪਰਸੋਂ ਤੋਂ ਕੰਪਲੇਂਟ ਕੀਤੀ, ਇੱਕ ਵਾਰੀ ਵੀ ਆਏ ਨਹੀਂ ਸਾਡੇ ਸਾਹਮਣੇ।
ਹੂੰ
ਘਰੇ ਬੈਠੇ ਗਾਲਾਂ ਕੱਢੀ ਜਾਂਦੇ ਹਲੇ ਵੀ।
ਨਾ
ਫੋਨ ਤੇ?
ਹਾਂਜੀ, ਮਹੱਲੇ ਦੇ ਬਾਹਰ ਬੈਠ ਕੇ ਸਾਨੂੰ ਗਾਲਾਂ ਕੱਢੀ ਜਾਂਦੇ।
ਡਾਲੋ ਜੀ ਕਦੇ ਪ੍ਰਧਾਨ।
ਨਹੀਂ, ਕੋਈ ਤੁਹਾਡੇ ਕੋਲ ਮਹੱਲੇ
ਕੋਈ ਪੋਲੀਟੀਕਲ ਦਬਾਅ ਕਰਕੇ ਜਿਹੜੀ ਪੁਲਿਸ ਨਹੀਂ ਬੁਲਾ ਰਹੀ ਜਾਂ ਨਹੀਂ ਆ ਰਹੇ ਇੱਥੇ, ਤੁਹਾਨੂੰ ਕੀ ਲੱਗਦਾ?
ਭਾਜੀ ਦੇਖੋ, ਸਾਨੂੰ ਤੇ ਜੋ ਉਹਨਾਂ ਦੇ ਵੱਲੋਂ ਇੱਕ ਬੰਦਾ ਆ ਓਮੀ ਸਿੰਘ, ਉਹਦੀ ਪ੍ਰੈਸ਼ਰਾਈਜ਼ ਕਰਕੇ ਸ਼ਾਇਦ ਨਹੀਂ ਆ ਬੁਲਾ ਰਹੀ ਆ।
ਉਹ ਕਿਹੜੀ ਪਾਰਟੀ ਦਾ ਬੰਦਾ, ਕੌਣ ਹੈਗਾ ਉਹ?
ਇਹ ਤਾਂ ਭਾਜੀ ਮੈਨੂੰ ਪ੍ਰੋਪਰ ਨਹੀਂ ਪਤਾ ਹੈਗਾ, ਠੀਕ ਹੈ ਜੀ, ਪਰ ਜਦੋਂ ਉਹ ਵੀ ਨਾਲ ਹੀ ਆ ਰਿਹਾ, ਜਦੋਂ ਵੀ ਆਂਦਾ ਮੈਂ ਤੁਹਾਡੇ ਨਾਲ ਬਾਕੀ ਦੀ ਖਬਰ ਸਾਂਝਾ ਕਰੂੰਗੀ।
ਪਰ ਜੇ ਦੇਖੋ ਤੁਹਾਡੇ ਮਹੱਲੇ ਦਾ ਪ੍ਰਧਾਨ ਹੈ ਜਾਂ ਕੁਝ ਵੀ ਆ, ਉਹਨੂੰ ਫਿਰ ਦੋਨੋਂ ਪਾਸੇ ਹੀ ਸੁਣਨੀ ਚਾਹੀਦੀ, ਤੁਹਾਡੀ ਵੀ ਸੁਣੇ, ਉਹਦੀ ਵੀ ਸੁਣੇ।
ਬਿਲਕੁਲ ਬਿਲਕੁਲ।
ਤੇ ਤੁਸੀਂ ਕਹਿ ਰਹੇ ਕਿ ਉਹਨਾਂ ਦੀ ਮਦਦ ਕਰ ਰਿਹਾ ਜਾਂ ਉਹਨਾਂ ਕਰਕੇ।
ਹਜੇ ਵੀ ਅਸੀਂ ਬੈਠੇ ਸੀਗੇ, ਅਸੀਂ ਹਲੇ ਵੀ ਗਏ ਸੀਗੇ, ਸਾਡੇ ਨਾਲ ਪ੍ਰਵੀਨ ਸਿੰਘ ਭਾਜੀ ਸੀਗੇ, ਉਹ ਨਾਲ ਗਏ ਸੀਗੇ ਉਹਨਾਂ ਨੂੰ ਬੁਲਾਉਣ, ਠੀਕ ਹੈ।
ਹੂੰ ਹੂੰ
ਉਹ ਉਹਨਾਂ ਦੇ ਨਾਲ ਹੀ ਸੀਗਾ, ਉਹ ਕਹਿੰਦਾ ਕਿ ਕੋਈ ਗੱਲ ਨਹੀਂ, ਤੁਹਾਡੀ ਮੇਰੀ ਖੁੰਦਕ ਕੱਢ ਲੈਂਦੇ, ਇਦਾਂ ਉਹਨੇ ਕਿਹਾ।
ਸਾਰੇ ਮਹੱਲੇ।
ਅੱਛਾ, ਪੁਲਿਸ ਦੇ ਸਾਹਮਣੇ ਮਤਲਬ ਤੁਹਾਨੂੰ ਕਹਿ ਰਿਹਾ, ਮਤਲਬ ਤੁਹਾਡੀ ਖੁੰਦਕ ਆਪਾਂ ਕੱਢ ਲੈਂਦੇ ਆ, ਤੇ ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿੱਤਾ ਜੀ?
ਹਾਂਜੀ ਹਾਂਜੀ ਹਾਂਜੀ। ਉਹ ਕਹਿੰਦੇ ਜੋ ਉਹਨਾਂ ਨੇ ਆਪਣੇ ਵੱਲੋਂ ਸਹੀ ਕਿਹਾ ਕਿ ਜੋ ਵੀ ਗੱਲਬਾਤ ਹੈ ਥਾਣੇ ਤੇ ਆ ਕੇ ਕਰੋ, ਇੱਥੇ ਕਿਸੇ ਨਾਲ ਕੋਈ ਗੱਲਬਾਤ ਨਹੀਂ ਕਰਨੀ, ਕੋਈ ਨਹੀਂ ਦੇਖ।
ਤੇ ਕਿੰਨਾ ਸਮਾਂ ਹੋ ਗਿਆ ਜਦੋਂ ਪੁਲਿਸ ਗਈ ਸੀਗੀ?
ਭਾਜੀ, ਘੰਟੇ ਤੋਂ ਉੱਪਰ ਹੀ ਹੋ ਚੱਲਾ, ਫੇਰ ਵੇਟ ਕਰਦੇ ਪਏ ਆ।
ਮਤਲਬ ਪੁਲਿਸ ਟਾਈਮ ਦੇ ਕੇ ਆ ਗਈ ਤੁਸੀਂ ਥਾਣੇ ਆਓ, ਤੁਸੀਂ ਵੇਟ ਕਰ ਰਹੇ ਹੋ, ਪਾਰਟੀ ਦੂਜੀ ਨਹੀਂ ਆ ਰਹੀ।
ਹਾਂਜੀ, ਉਹ ਆਏ ਨਹੀਂ। ਹਾਂਜੀ, ਆਏ।